भारत माता की वंदे मातरम, वंदे मातरम, वंदे मातरम। भारत माता की जय हो। भारत माता की जय हो।
माता की जय। भारत माता की भारत माता की जय हो। भारत माता की जय हो। वंदे वंदे भारत माता की, भारत माता की, भारत माता की जय। भारत माता की जय। भारत माता की जय। वंदे मातरम, वंदे मातरम। भारत माता की जय। भारत माता की जय।
ਰਕੇਸ਼ ਜੀ, ਅੱਜ ਤਿਰੰਗਾ ਯਾਤਰਾ ਕੱਢੀ ਹੈ ਬੁਢਲਾਡਾ ਸ਼ਹਿਰ ਦੇ ਵਿੱਚ, ਕੀ ਮੈਸੇਜ ਦੇਣਾ ਹੈ ਤਿਰੰਗਾ ਯਾਤਰਾ ਦਾ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਆਹਵਾਨ ਕੀਤਾ ਹੈ, ਹਰ ਘਰ ਦੇ ਵਿੱਚ, ਹਰ ਦੁਕਾਨ ਦੇ ਵਿੱਚ, ਹਰ ਇੱਕ ਵਪਾਰਿਕ ਸਥਾਨ ਦੇ ਉੱਤੇ ਤਿਰੰਗਾ ਝੰਡਾ ਜਿਹੜਾ ਹੈਗਾ ਲਹਿਰਾਉਣਾ ਚਾਹੀਦਾ ਹੈ ਔਰ ਹਰ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਤਿਰੰਗਾ ਯਾਤਰਾ ਕੱਢੀ ਜਾਣ, ਤਾਂ ਜੋ ਦੇਸ਼ ਦੇ ਵਿੱਚ ਇੱਕ ਸਬੂਤ ਆਪਾਂ ਦਈਏ ਵੀ ਅਸੀਂ ਦੇਸ਼ ਦੇ ਨਾਲ ਖੜੇ ਹਾਂ, ਅਸੀਂ ਭਾਰਤ ਦੇ ਨਾਲ ਖੜੇ ਹਾਂ ਔਰ ਸਾਰੇ ਅਸੀਂ ਭਾਰਤ ਵਾਸੀ ਇੱਕ ਹਾਂ। ਇਹਦੇ ਵਾਸਤੇ ਜਿਹੜੀ ਹੈਗੇ ਨੇ ਸਾਰੇ ਸਾਰੇ ਥਾਵਾਂ ਤੇ ਇਹ ਤਿਰੰਗਾ ਯਾਤਰਾ ਜਿਹੜੀ ਕੱਢੀ ਜਾ ਰਹੇ ਨੇ, ਜਿਹਦੇ ਚ ਕੱਲ ਮਾਨਸਾ ਵਿੱਚ ਕੱਢੀ ਸੀ, ਅੱਜ ਬੁਢਲਾਡਾ ਦੇ ਵਿੱਚ ਇੱਕ ਸੌ ਵੀਹ ਫੁੱਟ ਤਿਰੰਗਾ ਝੰਡੇ ਨਾਲ ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਜਿਹ 'ਚ ਸਾਰੀਆਂ ਧਾਰਮਿਕ, ਸਮਾਜਿਕ ਔਰ ਸਕੂਲਾਂ ਦੇ ਬੱਚਿਆਂ ਨੇ ਬਹੁਤ ਚੜ੍ਹ ਕੇ ਇਹਦੇ ਵਿੱਚ ਉਤਸ਼ਾਹ ਨਾਲ ਭਾਗ ਲਿਆ। ਔਰ ਮੈਂ ਸਾਰਿਆਂ ਹੀ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦੇ ਵਿੱਚ ਭਾਗ ਲਿਆ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਦੁਕਾਨਦਾਰ ਵੀਰਾਂ ਦਾ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਹੈ, ਤੇ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
भारत माता की वंदे मातरम, वंदे मातरम, वंदे मातरम। भारत माता की जय हो। भारत माता की जय हो।
माता की भारत माता की। भारत माता की जय हो। भारत माता की जय हो। वंदे वंदे भारत माता की, भारत माता की, भारत ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਰਕੇਸ਼ ਜੀ, ਅੱਜ ਤਿਰੰਗਾ ਯਾਤਰਾ ਕੱਢੀ ਹੈ ਬੁਢਲਾਡਾ ਸ਼ਹਿਰ ਦੇ ਵਿੱਚ, ਕੀ ਮੈਸੇਜ ਦੇਣਾ ਹੈ ਤਿਰੰਗਾ ਯਾਤਰਾ ਦਾ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਆਹਵਾਨ ਕੀਤਾ ਹੈ, ਹਰ ਘਰ ਦੇ ਵਿੱਚ, ਹਰ ਦੁਕਾਨ ਦੇ ਵਿੱਚ, ਹਰ ਇੱਕ ਵਪਾਰਕ ਸਥਾਨ ਦੇ ਉੱਤੇ ਤਿਰੰਗਾ ਝੰਡਾ ਜਿਹੜਾ ਹੈਗਾ ਲਹਿਰਾਉਣਾ ਚਾਹੀਦਾ ਹੈ ਔਰ ਹਰ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਤਿਰੰਗਾ ਯਾਤਰਾ ਕੱਢੀ ਜਾਣ, ਤਾਂ ਜੋ ਦੇਸ਼ ਦੇ ਵਿੱਚ ਇੱਕ ਸਬੂਤ ਆਪਾਂ ਦਈਏ ਵੀ ਅਸੀਂ ਦੇਸ਼ ਦੇ ਨਾਲ ਖੜੇ ਹਾਂ, ਅਸੀਂ ਭਾਰਤ ਦੇ ਨਾਲ ਖੜੇ ਹਾਂ ਔਰ ਸਾਰੇ ਅਸੀਂ ਭਾਰਤ ਵਾਸੀ ਇੱਕ ਹਾਂ। ਇਹਦੇ ਵਾਸਤੇ ਜਿਹੜੀ ਹੈਗੇ ਨੇ ਸਾਰੇ ਸਾਰੇ ਥਾਵਾਂ ਤੇ ਇਹ ਤਿਰੰਗਾ ਯਾਤਰਾ ਜਿਹੜੀ ਕੱਢੀ ਜਾ ਰਹੇ ਨੇ, ਜਿਹਦੇ ਵਿੱਚ ਕੱਲ ਮਾਨਸਰ ਵਿੱਚ ਕੱਢੀ ਸੀ, ਅੱਜ ਬੁਢਲਾਡਾ ਦੇ ਵਿੱਚ ਇੱਕ ਸੌ ਵੀਹ ਫੁੱਟ ਤਿਰੰਗਾ ਝੰਡੇ ਨਾਲ ਪੂਰੇ ਸ਼ਹਿਰ ਦੇ ਸਹਿਯੋਗ ਨਾਲ, ਜਿਹ 'ਚ ਸਾਰੀਆਂ ਧਾਰਮਿਕ, ਸਮਾਜਿਕ ਔਰ ਸਕੂਲਾਂ ਦੇ ਬੱਚਿਆਂ ਨੇ ਬਹੁਤ ਚੜ੍ਹ ਕੇ ਇਹਦੇ ਵਿੱਚ ਉਤਸ਼ਾਹ ਨਾਲ ਭਾਗ ਲਿਆ। ਔਰ ਮੈਂ ਸਾਰਿਆਂ ਹੀ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦੇ ਵਿੱਚ ਭਾਗ ਲਿਆ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਦੁਕਾਨਦਾਰ ਵੀਰਾਂ ਦਾ ਜਿਨ੍ਹਾਂ ਨੇ ਇਸ ਤਿਰੰਗਾ ਯਾਤਰਾ ਦਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਹੈ, ਤੇ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।